ਸ਼੍ਰੀ ਫਤਿਹਗੜ੍ਹ ਸਾਹਿਬ ਦੀ ਫੈਕਟਰੀ, ਸਟੀਲ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਆ ਔਰ ਜਿਹਦੇ ਨਾਲ ਕਈ ਮਜ਼ਦੂਰ ਝੁਲਸੇ ਜਾਂਦੇ ਆ ਔਰ ਝੁਲਸਣ ਤੋਂ ਬਾਅਦ ਇੱਕ ਮਜ਼ਦੂਰ ਦੀ ਭਿਆਨਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਸਟੀਲ ਫੈਕਟਰੀ ਦਾ ਦਰਅਸਲ ਇੱਕ ਫੋਰਸ਼ਰ ਜਿਹੜਾ ਸੀਗਾ, ਉਹਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਜਦੋਂ ਪਿਘਲਾ ਰਹੇ ਸੀ ਸਟੀਲ ਨੂੰ ਤੇ ਉਹਦੇ ਵਿੱਚ ਪਵਾਕਾ ਵੱਜਦਾ ਤੇ ਉਸ ਤੋਂ ਬਾਅਦ ਭਿਆਨਕ ਅੱਗ ਲੱਗ ਜਾਂਦੀ ਹੈ ਫੈਕਟਰੀ ਦੇ ਵਿੱਚ। ਸ਼੍ਰੀ ਫਤਿਹਗੜ੍ਹ ਸਾਹਿਬ ਸ਼੍ਰੀ ਰਾਮ ਜਿਹੜਾ ਆ ਮਿਨਰਲ ਜਿਹੜੀ ਹੈ ਸਟੀਲ ਫੈਕਟਰੀ ਹੈ, ਉਸ ਦੀ ਜੇ ਕਹਿ ਲਈਏ ਕਿ ਇੰਡਸਟਰੀ ਦੇ ਉਸ ਫੈਕਚਰ ਦੇ ਵਿੱਚ ਜਿਹੜਾ ਉਹਨਾਂ ਦੀ ਵਰਕਸ਼ਾਪ ਆ, ਉਹਦੇ ਵਿੱਚ ਅੱਗ ਅਚਾਨਕ ਲੱਗ ਜਾਂਦੀ ਹੈ, ਜਿੱਥੇ ਸਟੀਲ ਨੂੰ ਪਿਘਲਾ ਕੇ ਉਹਦੀਆਂ ਵੱਖਰੀਆਂ ਵੱਖਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਇੱਕ ਅਪਾਰਟਮੈਂਟ, ਇੱਕ ਯੂਨਿਟ ਦੇ ਵਿੱਚ ਅੱਗ ਲੱਗਦੀ ਆ ਤੇ ਉਸ ਤੋਂ ਬਾਅਦ ਚਾਰ ਮਜ਼ਦੂਰ ਜਿਹੜੇ ਨੇ ਬੁਰੀ ਤਰ੍ਹਾਂ ਝੁਲਸੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਜਦੋਂ ਜ਼ੇਰੇ ਇਲਾਜ ਹੁੰਦਾ ਉਸ ਨੂੰ ਲਿਜਾਇਆ ਗਿਆ ਪਰ ਉਹ ਮ੍ਰਿਤਕ ਘੋਸ਼ਿਤ ਕੀਤਾ ਗਿਆ। ਦੂਸਰੇ ਜਿਹੜੇ ਨੇ ਉਹ ਵੀ ਬੁਰੀ ਤਰ੍ਹਾਂ ਝੁਲਸੇ ਗਏ ਨੇ, ਪਰ ਗਨੀਮਤ ਇਹ ਰਹੀ ਕਿ ਉਹਨਾਂ ਦਾ ਬਚਾਅ ਹੋ ਗਿਆ, ਸਾਹ ਚੱਲਦੇ ਨੇ। ਔਰ ਜਿਹੜੇ ਬਾਕੀ ਮਜ਼ਦੂਰ ਨੇ, ਜਿਹੜੇ ਬਾਕੀ ਉੱਥੇ ਪਲਾਂਟ ਦੇ ਵਿੱਚ ਮਜ਼ਦੂਰ ਮੌਜੂਦ ਸੀਗੇ, ਉਹਨਾਂ ਦੇ ਝੁਲਸੇ ਤੇ ਗਏ ਨੇ ਪਰ ਇੰਨਾ ਜ਼ਿਆਦਾ ਪ੍ਰਭਾਵਿਤ ਨਹੀਂ ਹੋਏ ਜਿਵੇਂ ਚਾਰ ਮਜ਼ਦੂਰ ਹੋਏ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਸ੍ਰੀ ਫਤਿਹਗੜ੍ਹ ਸਾਹਿਬ ਦੀ ਇਹ ਫੈਕਟਰੀ, ਸਟੀਲ ਫੈਕਟਰੀ, ਜਿਹਦੇ ਵਿੱਚ ਵੱਡਾ ਹਾਦਸਾ ਵਾਪਰਿਆ, ਉਸ ਵੇਲੇ ਵਾਪਰਿਆ ਜਦੋਂ ਇੱਕ ਯੂਨਿਟ ਦੇ ਵਿੱਚ ਸਟੀਲ ਨੂੰ ਪਿਘਲਾ ਕੇ ਉਹਦੀਆਂ ਦੂਸਰੀਆਂ ਚੀਜ਼ਾਂ ਬਣਾਉਣ ਦੇ ਬਾਅਦ ਉਹਨੂੰ ਦੂਸਰੀ ਯੂਨਿਟ ਦੇ ਵੱਲ ਲੈ ਜਾ ਰਹੇ ਸੀ ਤੇ ਪਵਾਕਾ ਵੱਜਦਾ ਆ ਤੇ ਉਸ ਤੋਂ ਬਾਅਦ ਬਹੁਤ ਵੱਡੀ ਅੱਗ ਲੱਗ ਜਾਂਦੀ ਆ। ਮੌਕੇ ਦੇ ਉੱਤੇ ਗੱਲਬਾਤ ਵੀ ਕੀਤੀ ਆ, ਸੁਣਾਉਂਦੇ ਆ ਤੁਹਾਨੂੰ।
कैसे हादसा हुआ? बंद माल गला चला गया था, उसमें मैग्नेट से डाल दिया था।
बंद क्या होता है?
बंद मतलब चारों तरफ से बंद रहता है, अंदर में जो है ना वो अंदर से फोक रहता है, उसी को बोलता है बंद माल।
अच्छा, चेक नहीं किया किसने?
चेक नहीं कोई किया, ऐसे मेल्टर ने उठवा उसमें डलवा दिया।
बिना चेक डाल दिया।
हम्म, मोटा पाइप था, मोटा पाइप।
बोल। अच्छा, वो चारों तरफ से बंद था।
हाँ,
कितने बंदे हादसे में घायल हुए हैं?
बंदा तो जितना भट्टी था थोड़ा बहुत सब हो गया है, लेकिन उतना नहीं हुआ और सब चले लग लग गया, वही दो चार कोई जगह थोड़ा हुआ है।
ਕੱਲ੍ਹ ਮਾਰਨਿੰਗ ਸਾਡੇ ਕੋਲ ਇੰਟੀਮੇਸ਼ਨ ਆਈ ਸੀ ਡੀਐਮਸੀ ਹਸਪੀਟਲ ਲੁਧਿਆਣੇ ਤੋਂ ਕਿ ਉੱਥੇ ਤਿੰਨ ਵਿਅਕਤੀ ਆ ਜਿਹੜੇ ਉਹ ਬਰਨ ਇੰਜਰੀਜ਼ ਕਰਕੇ ਦਾਖਲ ਹੋਏ ਨੇ। ਜਦੋਂ ਉਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਸ਼੍ਰੀ ਰਾ- ਰਾਮ ਮੈਟਲਸ 'ਚ, ਜੋ ਕਿ ਅਮਲੋਹ ਰੋਡ 'ਤੇ ਸਥਿਤ ਹੈ, ਉੱਥੇ ਬੋਇਲਰ ਐਕਸਪਲੋਡ ਕਰਨ ਦੇ ਨਾਲ ਇਹ ਜਿਹੜੀ ਬਰਨ ਇੰਜਰੀਜ਼ ਹੋਈਆਂ। ਉਸ 'ਤੇ ਅਸੀਂ ਸੁਨੀਲ ਨਾਮ ਦੇ ਵਿਅਕਤੀ ਦੇ ਬਿਆਨ 'ਤੇ ਐਫ ਆਈ ਆਰ ਰਜਿਸਟਰ ਕੀਤੀ ਹੈ, ਜਿਹੜੇ ਫੈਕਟਰੀ ਓਨਰਸ ਆ ਉਹਨਾਂ ਦੇ ਖਿਲਾਫ। ਇਸ ਵਿੱਚ ਦੌਰਾਨੇ ਇਲਾਜ ਦੋ ਵਿਅਕਤੀਆਂ ਜਿਹੜੇ ਪ੍ਰਮੋਦ ਤੇ ਚੰਦਨ, ਉਹਨਾਂ ਦੀ ਡੈਥ ਹੋ ਗਈ।
ਕਿੰਨੇ ਜ਼ਖਮੀ ਕਿੰਨੇ ਨੇ?